ਕੌਣ ਯੱਕੇ ਚ ਬੱਦਲਿਆ ਉਹ ਯਾਰ ਗੁਰਪ੍ਰੀਤ ਮੈਂ ਕਿਥੇ ਕਢਾ ਦੂੰ ਕਿ ਸਿਆਣਾ ਕਿਸੇ ਨਹੀਂ ਹੈ ਕੀ ਤਣਾ ਕਿ ਮੈਂ ਬਾਹਰ ਯਾਰ ਬਈ ਯਾਰ 20 ਸਾਰਿਆਂ ਦੇ ਕਰੇ ਗੋਵਿੰਦਰਾਮ ਜੀ ਜੀ ਕੀ ਮਾ ਹੁ ਸਕਦਾ ਹੈ ਤੇ ਆ ਸਰਕਾਰ ਵੱਲੋਂ ਜਿਹੜਾ ਯੋਗ ਨਸ਼ਾ ਵਰੋ ਕਿਹੜੀ ਮਹਿਨ ਚੱਲ ਰਹੀ ਹੈ ਉਸ ਤੇ ਸਾਡੇ ਸੀਕੜ ਪੀਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਹੋਈ ਜਦੋਂ ਸਾਡੇ ਐਸ ਐਚਓ ਨਜੀਬ ਪੱਟੀ ਜਿਹੜੇ ਸਾਬਕ ਨੇ ਇਨਾਂ ਦੇ ਟੀਮ ਦੇ ਜੀਐਸਆਈ ਅਰਜਿੰਦਰ ਸਿੰਘ ਜੋ ਕਿ ਇੱਕ ਸੱਚ ਪੇਸ਼ ਜਾਣ ਬਾਅਦ ਸੀ ਤੇ ਉਹਨਾਂ ਨੂੰ ਇੱਕ ਦਾਰਾ ਮਂਦੀ ਦੇ ਦੋ ਸ਼ਕਤੀ ਲੜਕੇ ਦਿਖਾਈ ਦਿੱਤੇ ਜਿਨ੍ਹਾਂ ਦਾ ਨਾਮ ਸੰਸ਼ੇਦ ਸਿੰਘ ਜਿਹੜਾ ਵਾਸੀ ਬਤੇ ਚੱਕ ਜ਼ਿਲ੍ਹਾ ਤਰਨਤਾਰਨ ਅਜਿਹੇ ਜਿਹੜਾ ਦੂਸਰਾ ਸੀ ਗਗਨਦੀਪ ਸਿੰਘ ਵਾਸੀ ਚਤਾਲਾ ਜਿਹੜਾ ਤਰਨਤਾਰਨ ਦੇ ਰਹਿਣ ਵਾਲੇ ਸੀ ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸੱਚ ਕੀਤੀ ਗਈ ਸੱਚ ਕੀਤੀ ਗਈ ਸੱਚ ਮੇਰੇ ਮੈਨੂੰ ਮੌਕੇ ਤੇ ਬੁਲਾਇਆ ਗਿਆ ਜੋ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ ਤੇ ਜਦੋਂ ਮੈਂ ਸਰਚ ਕੀਤੀ ਜੇ ਇਹਨਾਂ ਵਿੱਚੋਂ ਜਿਹੜਾ ਸੰਸ਼ੇਦ ਸਿੰਘ ਸੀ ਇਸ ਤੋਂ 258 ਗ੍ਰਾਮ ਹੈਰੋਨ ਅਤੇ ਗਗਨਦੀਪ ਸਿੰਘ ਤੋਂ 264 ਗ੍ਰਾਮ ਹੈਰੋਨ ਪ੍ਰਾਪਤ ਹੋਈ ਟੋਟਲ ਇਹਨਾਂ ਤੋਂ 522 ਗ੍ਰਾਮ ਜਿਹੜੀ ਹੈਰੋਨ ਰਿਕਵਰ ਕੀਤੀ ਗਈ ਹੈ ਤੇ ਇਸ ਵਿੱਚ ਦੱਸੇ ਜੋਗੇ ਕਿ ਜਿਹੜਾ ਗਗਨਦੀਪ ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਮਕਰਮਾ ਜੱਜ ਤੇ ਦੋਨੋਂ ਇਹ ਜਿਹੜਾ ਜਿਲ੍ਹਾ ਚੰਤਾਨਾ ਨਾਲ ਸੰਬੰਧ ਸੰਬੰਧ ਤੇ ਇਹਦਾ ਸਾਡੇ ਏਰੀਆ ਤੇ ਸਪਲਾਈ ਕਰਨ ਆਏ ਜਾਣ ਜਿਨ੍ਹਾਂ ਨੂੰ ਅੱਜ ਮਾਜੋ ਕੋਰਡ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਸ ਦੇ ਪਰਮਾਡ ਤੇ ਅਸੀਂ ਇਹਨਾਂ ਦਾ ਪੁੱਛਕਿਸ ਕਰਾਂਗੇ ਵੀ ਜੇ ਇਹ ਜਿਹੜੀ ਇੰਨੀ ਹੈਵੀ ਕੁਆਂਟੀਟੀ ਜਿਹੜੀ ਅੱਧਾ ਪਾਸੋਂ ਬਾਈਗਰਾਵੈਰੋਂ ਕਿੱਥੋਂ ਲੈ ਕੇ ਆਏ ਸੀ ਤੇ ਇਸ ਏਰੀਆ ਦੇ ਵਿੱਚ ਸਾਡੇ ਫਰੀਕੋ ਜਿਲ੍ਹੇ ਵਿੱਚ ਅੱਗੇ ਕਿੰਨੀ ਸਪਲਾਈ ਕਰਨੀ ਸ ਹੈ ਲੱਗਦਾ ਵੀ ਬਾਰਡਰ ਏਰੀਆ ਤੇ ਆਏ ਤੇ ਹੋਰ ਆਸ-ਪਾਸ ਬਿਲਕੁਲ ਇਹ ਜਿਹੜੇ ਦੋਨੋਂ ਹੀ ਜਿਲ੍ਹਾ ਚੰਤਾਨਾ ਬੋਡਰੀ ਏਰੀਆ ਨਾਲ ਸੰਬੰਧ ਤੇ ਜਿਹੜਾ ਸਾਡਾ ਕਹਿੰਦੇ ਦੀਸ ਪਾਕਿਸਤਾਨ ਤੋਂ ਉਹ ਤੇ ਜਿਹੜਾ ਸਮਗਲਿੰਗ ਦਾ ਇੱਕ ਰੂਟ ਆਉਂ ਜਾਂਦਾ ਤੇ ਉਥੋਂ ਇਹਨਾਂ ਦਾ ਜਿਹੜਾ ਅਸੀਂ ਇਸ ਦੀ ਉਨ ਡਗਾਈ ਨਾਲ ਪੁੱਛ ਇਸ ਤਰ੍ਹਾਂ ਕਿ ਜਿਹੜਾ ਇਹ ਪਿੱਛੇ ਜਿਹੜੀ ਜਿਹੜਾ ਮੇਨ ਆਪਾਂ ਜਿਹਨੂੰ ਵੀਕਤੀ ਸੋਵਾਂਗੇ ਕਹਾਂਗੇ ਉਹਨੂੰ ਹੀ ਨਾਮਿਨੇਟ ਕਰਾਂਗੇ ਇਹਨਾਂ ਦੀ ਪੁਸ਼ਟੀ ਇਸ ਵਿੱਚ ਤੇ ਇਸ ਤੇ ਜਿਹੜੀ ਜਲਦੀ ਉਹਨੂੰ ਵੀ ਗਿਰਤਾ ਕੀਤਾ ਜਾਏਗਾ ਜਿਹੜਾ ਜਿੱਥੋਂ ਮੇਨ ਇਹ ਸਪਲਾਈ ਲੈ ਕੇ ਆਈ ਸਹੀ ਦੋ ਜਗ੍ਹਾ ਕਿਉਂ ਨਾਮਿਨੇਟ ਨਹੀਂ ਮਿਲੀ ਸਪਲਾਈ ਕਰਨ ਨੂੰ ਪਤਾ ਲੱਗਿਆ ਬਿਲਕੁਲ ਇਹ ਐਸ ਹੀ ਸਾਬਾ ਉਹਨਾਂ ਰਿਮਾਰਕ ਦਰਾਂ ਨੇ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਪਹਿਲਾਂ ਵੀ ਕਿੰਨੀ ਕੁ ਬਰੀ ਇਤਿਆਹ ਚੁੱਕੇ ਹੈ ਜਾਂ ਕਿੰਨੀ ਕੰਸਪਲਾਈ ਕਰਦੇ ਸ ਜਾਂ ਫ੍ਰੀ ਕੋਰਡ ਨਾਲ ਜਾਂ ਸੰਬੰਧ ਉਹ ਹੋਰ ਕਿਤੇ ਅੱਗੇ ਜਾ ਰਹੇ ਸੀ ਜਾਂ ਇਹਨਾਂ ਨੇ ਉੱਥੇ ਕੀ ਕੀ ਇਸ ਦੀ ਰਿਪੋਰਟ ਕਰ ਰਹੇ ਸੀ ਵੀ ਜਿਹਨੂੰ ਇਹਨਾਂ ਨੇ ਇਹ ਸਪਲਾਈ ਦਿੱਤੀ ਸੀ ਇਹ ਸਾਡਾ ਇਨਵੈਸਟੀਗੇਸ਼ਨ ਪਾਰਟ ਰਹੇਗਾ ਤੇ ਉਸ ਦੇ ਵਿੱਚ ਜਿਹੜਾ ਵੀ ਅੱਗੇ ਇਸ ਨਾਲ ਸੰਬੰਧ ਦੇ ਕੋਈ ਤਾਰਾ ਜੁੜਿਆ ਹੋਣਗੇ ਉਹਨਾਂ ਨੂੰ ਅਸੀਂ ਇਸ ਮਾਮਲੇ ਵਿੱਚ ਨਾਮਿਨੇਟ ਕਰਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਣਾ ਚਾਹੁੰਦੇ ਹਾਂ ਕਿ ਕਿੰਨੇ ਕੀਮਤ ਰਿਲੀਜਸ ਕਿਉਂ ਕਿਹੜਾ ਕੌਂਟਰੋਬਾਸਟਿਕ ਇੰਤਜ਼ਾ ਹੀ 5 ਟ ਪਰ ਇਹ ਜਿਹੜਾ ਆਪ ਕੋ ਇਹ ਆਪ ਦੇ ਹਸਾਬ ਨਾਲ ਹੀ ਇਹ ਅਗੇ ਅਗੋਂ ਖਰੀਦਦੇ ਨੇ ਵੇਚਦੇ ਨੇ ਉਹ ਇੱਕ ਅਲੱਗ ਰੇਟ ਹੁੰਦੇ ਨੇ ਇਹਨਾਂ ਦੇ ਤੇ ਜਿਹਦੇ ਵਿੱਚ ਇਹਨਾਂ ਨੂੰ ਇਸ ਦੇ ਵਿੱਚ ਕਾਫੀ ਮੁਨਾਫਾ ਹੁੰਦਾ ਕਿਉਂਕਿ ਜਿਹੜੀ 522 ਗ੍ਰਾਮ ਖੈਰੋਂ ਇਹ ਕਾਲ ਕਮਰਸ਼ੀਅਲ ਕੁਆਂਟੀਟੀ ਚੋਂ ਦੀ ਵੱਡੀ ਰਿਕਵਰੀ ਇਹ ਕਹਾਂਗੇ ਇਹਨਾਂ ਵਿੱਚ ਅਸੀਂ ਸਿਰਫ ਸਾਈਡਲਿੰਗ ਕਰਕੇ ਵੱਡੇ ਇੱਕ ਸਮਰੱਗ ਅਸੀਂ ਇਹਨਾਂ ਨੂੰ ਮੰਨਦੇ ਹਾਂ ਜਦੋਂ ਇਸ ਲੈਵਲ ਦੀ ਰਿਕਵਰੀ ਕੀਤੀ ਹੈ